ਨਮਸਕਾਰ, ਭਾਰਤ ਨੈਟ ਨਿਊਜ਼ ਸਵਾਲ ਆਪਕਾ ਵਿੱਚ ਤੁਹਾਡੇ ਹੋਸਟ ਰਾਜੇਸ਼ ਭਾਰਦਵਾਜ ਵੱਲੋਂ ਸਵਾਗਤ ਹੈ। ਜਿਸ ਤਰ੍ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਸਾਡੇ ਚੈਨਲ ਵੱਲੋਂ ਖਬਰ ਜਿਹੜੀ ਹੈ ਉਹ ਨਸ਼ਰ ਕੀਤੀ ਜਾ ਰਹੀ ਸੀ ਕਿ ਇਹ ਜਿਹੜੀ ਖੂਨੀ ਸੜਕ, ਜੀ ਹਾਂ, ਇਹ ਜਿਹੜੀ ਸੜਕ ਤੁਸੀਂ ਦੇਖ ਰਹੇ ਹੋ, ਇਸ ਨੂੰ ਖੂਨੀ ਸੜਕ ਦਾ ਨਾਮ ਜਿਹੜਾ ਆ ਉਹ ਦਿੱਤਾ ਗਿਆ ਸੀਗਾ ਲੋਕਾਂ ਵੱਲੋਂ, ਕਿਉਂਕਿ ਇੱਥੇ ਕਾਫੀ ਜਿਹੜੇ ਹਾਦਸੇ ਨੇ ਉਹ ਲਗਾਤਾਰ ਜਿਹੜੇ ਆ ਰੋਜ਼ ਵਾਪਰਦੇ ਸਨ ਅਤੇ ਰੋਜ਼ ਆਏ ਦਿਨ ਲੋਕੀ ਜਿਹੜੇ ਆ ਸੱਟਾਂ ਦਾ ਸ਼ਿਕਾਰ ਹੁੰਦੇ ਸਨ, ਜਿਸ ਦੇ ਉੱਤੇ ਕੜਾ ਸੰਗਿਆਨ ਲੈਂਦੇ ਹੋਏ ਅੱਜ ਬੀਜੇਪੀ ਦੇ ਵਿਧਾਇਕ ਅਸ਼ਵਨੀ ਸ਼ਰਮਾ ਮੌਕਾ ਮੌਜੂਦ ਪਹੁੰਚੇ ਅਤੇ ਉਹਨਾਂ ਵੱਲੋਂ ਜਿਹੜਾ ਇਸ ਸੜਕ ਦਾ ਅ, ਕੰਮ ਜਿਹੜਾ ਆ ਉਹ ਸ਼ੁਰੂ ਕਰਵਾਇਆ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਇਹ ਜਗ੍ਹਾ ਜਿਹੜੀ ਆ ਇਹ ਰੇਲਵੇ ਦੀ ਜਗ੍ਹਾ ਸੀਗੀ, ਜਿਸ ਦੀ ਵਜ੍ਹਾ ਨਾਲ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਪ੍ਰਸ਼ਾਸਨ ਨੂੰ ਕਰਨਾ ਪੈ ਰਿਹਾ ਸੀਗਾ ਅਤੇ ਹੁਣ ਇਹ ਸੜਕ ਦਾ ਕੰਮ ਸ਼ੁਰੂ ਹੋਣ ਦੇ ਚਲਦਿਆਂ ਜਿੱਥੇ ਲੋਕਾਂ ਨੇ ਮੀਡੀਆ ਦਾ ਧੰਨਵਾਦ ਕੀਤਾ ਹੈ, ਅ, ਭਾਰਤ ਨੈਟ ਨਿਊਜ਼ ਚੈਨਲ ਦਾ ਵੀ ਧੰਨਵਾਦ ਕੀਤਾ ਹੈ ਕਿ ਅ, ਤੁਹਾਡੇ ਚੈਨਲ ਮਾਧਿਅਮ ਰਾਹੀਂ ਇਹ ਜਿਹੜਾ ਕੰਮ ਹੈ ਬੜੀ ਦੇਰ ਤੋਂ ਰੁਕਿਆ ਹੋਇਆ ਇਹ ਸ਼ੁਰੂ ਕੀਤਾ ਗਿਆ ਹੈ ਔਰ ਇਹਦੇ ਨਾਲ ਲੋਕਾਂ ਨੂੰ ਜਿਹੜਾ ਆ ਕਾਫੀ ਫਾਇਦਾ ਅ, ਮਿਲੇਗਾ ਔਰ ਲੋਕਾਂ ਨੂੰ ਐਕਸੀਡੈਂਟਾਂ ਤੋਂ ਨਿਜਾਤ ਮਿਲੇਗੀ। ਬਾਕੀ ਕੀ ਕਿਹਾ ਮੌਕਾ ਮੌਜੂਦ ਆਏ ਵਿਧਾਇਕ ਅਸ਼ਵਨੀ ਸ਼ਰਮਾ ਨੇ, ਆਓ ਦੇਖਦੇ ਹਾਂ ਪੂਰੀ ਰਿਪੋਰਟ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਮੈਂ ਰਾਜੇਸ਼ ਕੁਮਾਰ, ਭਾਰਤ ਨੈਟ ਨਿਊਜ਼ ਸਵਾਲ ਆਪਕਾ ਤੋਂ ਖਾਸ ਰਿਪੋਰਟ। ਸਰਦਾਰ ਜੀ, ਕਾਫੀ ਲੰਬੇ ਚਿਰ ਤੋਂ ਜਿਹੜੀ ਮੰਗ ਸੀਗੀ, ਕਈ ਲੋਕੀ ਐਕਸੀਡੈਂਟ ਨਾਲ ਜ਼ਖਮੀ ਵੀ ਹੋਏ।
ਉਹਦੇ ਲਈ ਬੜਾ ਅਫਸੋਸ ਹੈ, ਲੇਕਿਨ ਕਿਉਂਕਿ ਇਹ ਰੇਲਵੇ ਨਾਲ ਜੁੜਿਆ ਹੋਇਆ ਮਾਮਲਾ ਸੀ, ਇਹਦੇ ਅੰਦਰ ਰੇਲਵੇ ਦੇ ਆਪਣੇ ਕਾਨੂੰਨ ਨੇ, ਨਗਰ ਨਿਗਮ ਨੇ ਵੀ ਉਪਰਾਲਾ ਕੀਤਾ ਔਰ ਬਹੁਤ ਸਾਰੇ ਲੋਕਾਂ ਨੇ ਉਪਰਾਲਾ ਕੀਤਾ ਹੋਵੇਗਾ, ਲੇਕਿਨ ਇਹ ਪਠਾਨਕੋਟ ਦਾ ਮੇਰੇ ਲਈ ਮਹੱਤਵਪੂਰਨ ਰਾਜਨੀਤੀ ਕਰਨਾ ਨਹੀਂ ਹੈ, ਨਾ ਮੈਂ ਕਦੀ ਕੀਤੀ ਹੈ। ਜਿਹੜੇ ਜਿਹੜੇ ਕ੍ਰੈਡਿਟ ਲੈਣਾ ਚਾਹੁੰਦੇ ਲੈਣ, ਮੈਨੂੰ ਸੰਤੋਸ਼ ਕੇਵਲ ਇਹ ਹੈ ਕਿ ਇਹ ਕੰਮ ਅੱਜ ਸ਼ੁਰੂ ਹੋ ਗਿਆ ਔਰ ਦੋ ਦਿਨਾਂ ਦੇ ਅੰਦਰ ਇਹ ਕੰਮ ਅਸੀਂ ਕੰਪਲੀਟ ਕਰਾਂਗੇ। ਇਹਦੇ ਬਾਵਜੂਦ ਜਿਹੜਾ ਇਹ ਪਾਣੀ ਦਾ ਫਲੋ ਹੈ, ਇਹ ਨਗਰ ਨਿਗਮ ਨਾਲ ਸੰਬੰਧਿਤ ਹੈ। ਮੈਂ ਕੱਲ ਰੇਲਵੇ ਵਾਲਿਆਂ ਨਾਲ ਵੀ ਮਿਲ ਰਿਹਾ ਦੁਬਾਰਾ, ਇਹ ਕਮ ਸੇ ਕਮ ਆਪਣੀ ਲਾਈਨ ਤੋਂ ਘਾਹ ਘੂਹ ਸਾਫ਼ ਕਰਾਉਣ। ਬਰਸਾਤ ਦਾ ਮੌਸਮ ਹੈ, ਛੋਟੇ ਛੋਟੇ ਬੱਚੇ ਨੇ, ਇਹਨਾਂ ਦੀਆਂ ਆਪਣੀਆਂ ਕਲੋਨੀਆਂ ਹੈ। ਇਸ ਕਰਕੇ ਸੋਤੇ ਨੂੰ ਵੀ ਮੈਂ ਕਿਹਾ, ਸੋਤੇ ਕੋਲੇ ਕੰਮ ਹੈ ਕਿ ਇਹਨੂੰ ਬਿਲਕੁਲ ਅੱਛੇ ਤਰੀਕੇ ਨਾਲ, ਪੁਖਤਾ ਤਰੀਕੇ ਨਾਲ, ਪਹਿਲਾਂ ਇਹਨਾਂ ਦੀਆਂ ਵੱਡੀਆਂ ਪੱਧਰ ਦੀਆਂ ਜਿਹੜੀਆਂ ਉਹ ਆਈਆਂ ਔਰ ਅੱਜ ਦਾ ਦਿਨ ਤੇ ਕੱਲ ਦਾ ਦਿਨ ਲੋਕਾਂ ਨੂੰ ਤਕਲੀਫ ਜ਼ਰੂਰ ਹੋਏਗੀ, ਲੇਕਿਨ ਉਹਦਾ ਵੀ ਇੱਕ ਉਪਰਾਲਾ ਕੀਤਾ ਕਿ ਇਹਦੋਂ ਨਾਲ ਰਸਤਾ ਬਣ ਜੇ, ਕਿਉਂਕਿ ਮੈਨੂੰ ਆਪਣੇ ਪਠਾਨਕੋਟ ਦੇ ਵਾਲਿਆਂ ਦਾ ਪਤਾ ਕਿ ਜਿਹਨਾਂ ਨੂੰ ਕਿਹਾ ਉੱਪਰੋਂ ਘੁੰਮ ਕੇ ਜਾਣਾ ਤੇ ਆਪਸ 'ਚ ਨਾ ਲੜੀ ਜਾਣ ਕਿਤੇ। ਇਸ ਕਰਕੇ ਇਹ ਉਪਰਾਲਾ ਕਰਕੇ ਆਪਾਂ ਇਹ ਕੰਮ ਜਿਹੜਾ ਅੱਜ ਸ਼ੁਰੂ ਕਰਾਇਆ ਔਰ ਇਹਦੇ ਲਈ ਆ ਮੁੰਡਿਆਂ ਦਾ ਬੜਾ ਯੋਗਦਾਨ ਹੈ। ਲੋਕੀ ਤੇ ਬਾਕੀ ਗੱਲਾਂ ਕਰਦੇ ਨਾ, ਇੱਕ ਹੋਰ ਚੈਨਲ ਨੇ, ਇਹਨਾਂ ਨੇ ਮੈਨੂੰ ਲਗਾਤਾਰ ਟੈਗ ਕਰਦੇ ਰਹੇ ਨੇ ਔਰ ਕੱਲ ਜਿਹੜੇ ਮੇਰੇ ਕੋਲ ਸੂਚਨਾ ਆਈ ਕਿ ਅਸੀਂ ਇਹ ਕੰਮ ਸ਼ੁਰੂ ਕਰ ਰਹੇ ਹਾਂ। ਮੇਰੀ ਚਿੱਠੀ ਪਾਉਣ ਤੋਂ ਬਾਅਦ, ਮੇਰੀ ਚਿੱਠੀ ਪਾਉਣ ਦੀ ਦੇਰ ਸੀ, ਬੜਿਆਂ ਨੇ ਉਹ ਚਿੱਠੀ ਚੁੱਕ ਕੇ ਪਾ ਕੇ, ਮੈਂ ਉਹਨਾਂ ਸਾਰਿਆਂ ਨੂੰ ਵੀ ਕ੍ਰੈਡਿਟ ਦਿੰਦਾ, ਪਰ ਇੱਕ ਗੱਲ ਉਹਨਾਂ ਨੂੰ ਮੰਨਣੀ ਪਏਗੀ ਕਿ ਕੇਂਦਰ ਦੇ ਅੰਦਰ ਮੋਦੀ ਦੀ ਸਰਕਾਰ ਸਾਮਾਨਿਆ ਆਦਮੀ ਦੀ ਚਿੱਠੀ ਤੇ ਵੀ ਜਵਾਬ ਦਿੰਦੀ ਹੈ ਔਰ ਉਹਦੇ ਤੇ ਅਸੀਂ ਐਕਸ਼ਨ ਵੀ ਲੈਂਦੇ ਹਾਂ।
ਦੇਖੋ, ਅਹ ਚਲੋ ਦੇਰ ਹੈ ਦਰੁਸਤ ਹੈ, ਕ੍ਰੈਡਿਟ ਕੋਈ ਵੀ ਲੇ, ਪਰ ਜਿਹੜੇ ਕੰਮ ਸੈਂਟਰ ਦੇ ਉਹ ਸੈਂਟਰ ਦੇ ਹੀ ਹੈ। ਜਨਤਾ ਜਾਗਰਿਤ ਹੈ, ਜਨਤਾ ਨੂੰ ਪਤਾ ਹੈ। ਕੋਈ ਫਲਾਈਓਵਰ ਦੇ ਕੰਮ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦਾ ਹੈ ਸੈਂਟਰ ਦੇ, ਕੋਈ ਨੈਸ਼ਨਲ ਹਾਈਵੇ ਦੇ, ਉਹ ਸੈਂਟਰ ਵੱਲੋਂ ਹੀ ਹੁੰਦੇ ਆ। ਸੈਂਟਰ ਵੱਲੋਂ ਹੀ ਜਿਹੜਾ ਮੇਰੇ ਹਿਸਾਬ ਨਾਲ ਅੱਸੀ ਪਰਸੈਂਟ ਕੰਮ ਇਸ ਟਾਈਮ ਪੰਜਾਬ ਗਵਰਨਮੈਂਟ ਦੇ ਵਿੱਚ ਸੈਂਟਰ ਵੱਲੋਂ ਹੀ ਹੋ ਰਿਹਾ ਹੈ। ਚਾਹੇ ਉਹ ਇਹਨਾਂ ਨੇ ਮੁਹੱਲਾ ਕਲੀਨਿਕਸ ਦੇ ਨਾਂ ਚੇਂਜ ਕਰਤੇ, ਅਮਰੂਤ ਯੋਜਨਾ ਦੇ ਵਿੱਚ ਸ਼ਹਿਰ 'ਚ ਡਿਵੈਲਪਮੈਂਟ ਹੋਈ, ਉਹਦਾ ਕੋਈ ਬੈਨੀਫਿਟ ਲੈਣ ਦੀ ਕੋਸ਼ਿਸ਼ ਕੀਤੀ, ਸੀਵਰੇਜ ਵਾਸਤੇ ਅਮਰੂਤ ਯੋਜਨਾ ਦੇ ਵਿੱਚ ਸੀਗੀ, ਟਿਊਬਵੈੱਲ ਵਾਸਤੇ ਪੈਸਾ ਆਇਆ ਸੀਗਾ ਕਾਰਪੋਰੇਸ਼ਨ ਨੂੰ, ਠੀਕ ਹੈ, ਪਾਣੀ ਦੀ ਪਾਈਪਲਾਈਨ ਵਾਸਤੇ ਪੈਸਾ ਆਇਆ, ਉਹ ਵੀ ਸੈਂਟਰ ਦਾ ਹੈ, ਆਵਾਸ ਯੋਜਨਾ ਦਾ ਪੈਸਾ ਉਹ ਵੀ ਸੈਂਟਰ ਦਾ ਹੈ, ਕਿਸਾਨ ਸਨਮਾਨ ਨਿਧੀ ਦਾ ਪੈਸਾ ਜਿਹੜਾ ਉਹ ਵੀ ਸੈਂਟਰ ਦਾ ਹੈ। ਤੇ ਹਰ ਤਰ੍ਹਾਂ ਦੀ ਜਿਹੜੀ ਸੈਂਟਰ ਵੱਲੋਂ ਟਾਈਮ ਟੂ ਟਾਈਮ ਹੈਲਪ ਆ ਰਹੀ ਹੈ। ਹਾਂ, ਉਹਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਇਹਨਾਂ ਦੇ ਗੜਬੜੀ ਕੀਤੀ, ਉਹਦਾ ਆਡਿਟ ਵੀ ਹੋ ਰਿਹਾ, ਉਹਦੇ ਵਾਸਤੇ ਪੁੱਛ ਪੜਤਾਲ ਵੀ ਜਾਰੀ ਹੈ। ਬਾਕੀ ਇਹ ਕੰਮ ਜਿਹੜੇ ਸੈਂਟਰ ਦੇ ਹੈ।
ਸਰ, ਇਹ ਜਿਹੜਾ ਕੰਮ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਿਆ ਹੋਇਆ ਸੀਗਾ, ਪਿਛਲੇ ਕਰੀਬ ਦੋ ਸਾਲ ਤੋਂ ਲੋਕੀ ਜਿਹੜੇ ਆ ਪਰੇਸ਼ਾਨ ਹੋ ਰਹੇ ਸੀ।
ਦੇਖੋ, ਲੋਕੀ ਇਕੱਲੇ ਉਹਦੇ ਵਾਸਤੇ ਨਹੀਂ ਪਰੇਸ਼ਾਨ, ਸਾਢੇ ਤਿੰਨ ਸਾਲ ਤੋਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਈ ਹੈ, ਇੱਟ ਵੀ ਨਹੀਂ ਲੱਗੀ, ਲੋਕ ਪਰੇਸ਼ਾਨ ਹੀ ਹੈ। ਰੰਗਲਾ ਪੰਜਾਬ ਬਣਾਉਂਦੇ ਬਣਾਉਂਦੇ ਇਹਨਾਂ ਨੇ ਕੰਗਲਾ ਪੰਜਾਬ ਬਣਾ ਦਿੱਤਾ। ਪਰਸੋਂ ਮੈਂ ਦੇਖ ਰਿਹਾ ਸੀਗਾ, ਜਿਹੜੇ ਫਾਈਨੈਂਸ ਮਿਨਿਸਟਰ ਸਾਡੇ ਪੰਜਾਬ ਦੇ ਚੀਮਾ ਜੀ ਹੈ, ਉਹ ਪਚਾਸੀ ਸੌ ਕਰੋੜ ਰੁਪਈਆ ਆਰਬੀਆਈ ਵੱਲੋਂ ਫੰਡ ਜਿਹੜੇ ਹੈ, ਹੋਰ ਲੋਨ ਇਹਨਾਂ ਨੂੰ ਸੈਂਕਸ਼ਨ ਹੋਇਆ, ਉਹਦੇ ਵਾਸਤੇ ਸੈਲੀਬ੍ਰੇਸ਼ਨ ਕਰ ਰਹੇ ਸੀਗੇ। ਪੰਜਾਬ 'ਚ ਡੇ ਬਾਈ ਡੇ ਜਿਹੜਾ ਕਰਜ਼ਾ ਚੜ੍ਹਦਾ ਜਾ ਰਿਹਾ, ਤਕਰੀਬਨ ਮੇਰਾ ਖਿਆਲ ਸਵਾ ਚਾਰ ਸੌ ਕਰੋੜ ਰੁਪਈਆ ਪੰਜਾਬ ਦੇ ਉੱਤੇ ਕਰਜ਼ਾ ਹੋ ਗਿਆ। ਕਰਜ਼ਾ ਲੈਣ ਤੋਂ ਬਾਅਦ ਸੈਲੀਬ੍ਰੇਸ਼ਨ ਕਰ ਰਹੇ ਹੈ। ਇਹ ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ ਹੈ, ਜਿਹੜੇ ਕਹਿੰਦੇ ਸੀ ਵੀ ਅਸੀਂ ਪੰਜਾਬ ਦੇ ਸੋਰਸਿਸ ਤੋਂ ਹੀ ਸੋਰਸ ਜਨਰੇਟ ਕਰਾਂਗੇ, ਇਨਕਮ ਨੂੰ ਜਨਰੇਟ ਕਰਾਂਗੇ, ਉਹ ਕਰਜ਼ਾ ਲੈ ਕੇ ਜਿਹੜਾ ਹੈ ਉਹ ਤਨਖਾਹਾਂ ਦੇ ਰਹੇ ਹੈ, ਕਰਜ਼ਾ ਲੈ ਕੇ ਹੀ ਜਿਹੜਾ ਉਹ ਸਟੇਟ ਨੂੰ ਚਲਾ ਰਹੇ ਹੈ। ਡੇ ਬਾਈ ਡੇ ਪ੍ਰਤੀ ਦਿਨ ਜਿਹੜਾ ਹੈ ਉਹ ਹਰ ਆਦਮੀ ਦੇ ਉੱਤੇ ਪੰਜਾਬ ਦੇ ਜਿਹੜਾ ਤਕਰੀਬਨ ਤਕਰੀਬਨ ਡੇਢ ਲੱਖ ਰੁਪਈਆ ਜਿਹੜਾ ਪਰ ਪਰਸਨ ਕਰਜ਼ਾ ਅੱਜ ਦੀ ਡੇਟ 'ਚ ਪੈਦਾ ਹੁੰਦੇ ਬੱਚੇ ਦੇ ਉੱਤੇ ਪੰਜਾਬ ਦੇ ਉੱਤੇ ਕਰਜ਼ਾ ਹੈ। ਇਹ ਹਾਲ ਹੈ ਪੰਜਾਬ ਦੇ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕੰਮ ਲੱਗਿਆ ਹੈਗਾ ਤੁਹਾਡੀ ਬਦੌਲਤ ਹੈ, ਕਿਉਂਕਿ ਤੁਹਾਡਾ ਬਹੁਤ ਜ਼ਿਆਦਾ ਐਫਰਟ ਰਿਹਾ ਹੈਗਾ ਆ, ਕੀ ਕਹਿਣਾ ਚਾਹੋਗੇ?
ਇਹ ਸਾਡਾ ਕੋਈ ਐਫਰਟ ਨਹੀਂ ਰਿਹਾ। ਮੇਰਾ ਕੰਮ ਸਿਰਫ ਇੰਨਾ ਸੀਗਾ ਕਿ ਮੈਂ ਜੋ ਉੱਥੇ ਡਿੱਗਦੇ ਸੀਗੇ, ਅਸੀਂ ਉਹਨਾਂ ਦੀ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਸਾਈਟ ਤੇ ਪਾਤੀਆਂ। ਬਾਕੀ ਇਹਦੇ ਵਿੱਚ ਸਭ ਤੋਂ ਜ਼ਿਆਦਾ ਜੋ ਕ੍ਰੈਡਿਟ ਜਾਂਦਾ ਮੀਡੀਆ ਦਾ ਜਾਂਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਅੱਗੇ ਗਾਂਹ ਚੁੱਕਿਆ ਤੇ ਲੋਕਾਂ ਤੱਕ ਲੈ ਕੇ ਗਏ। ਸੋ ਉਹਨਾਂ ਜੋ ਵੀ ਬੰਦੇ ਸੀਗੇ, ਉਹਨਾਂ ਉਹਨਾਂ ਸਭ ਦਾ ਧੰਨਵਾਦ ਕਰਦੇ ਹਾਂ। ਮੀਡੀਆ ਦਾ ਇਹ 'ਚ ਖਾਸ ਤੌਰ ਤੇ ਯੋਗਦਾਨ ਹੈ।
ਖਾਸ ਕਰਕੇ ਸੋਸ਼ਲ ਮੀਡੀਆ ਦਾ।
ਹਾਂਜੀ ਸਰ, ਇਹ ਬੜੀ ਲੰਬੇ ਚਿਰ ਤੋਂ ਜਿਹੜੀ ਮੰਗ ਸੀਗੀ, ਅੱਜ ਪੂਰੀ ਹੁੰਦੀ ਦਿਖ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਪਹਿਲੇ ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਮੀਡੀਆ ਧੰਨਵਾਦ ਕਰਾਂਗਾ ਜੀ, ਕਿਉਂਕਿ ਤੁਹਾਡੇ ਮੀਡੀਆ ਜਿਹੜੇ ਹੀ ਅੱਜ ਖਬਰ ਲਾਈ ਸੀ ਪਿੱਛੇ ਪੰਜ ਛੇ ਦਿਨਾਂ ਤੋਂ ਕਿ ਇਸ ਰੋਡ ਨੂੰ ਇਹ ਹੱਲ ਕੀਤਾ ਜਾਵੇ, ਤੇ ਅੱਜ ਤੁਹਾਡੀ ਜਿਹੜੀ ਮਿਹਨਤ ਆ ਉਹ ਰੰਗ ਲਾਈ ਹੈ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ ਤੇ ਬੜੇ ਠੀਕ ਤਰ੍ਹਾਂ ਦੇ ਅੱਗੇ ਨੂੰ ਬੜਾ ਵਧੀਆ ਹੋ ਜਾਏਗਾ, ਤਾਂ ਕਿ ਕਿਸੇ ਜਾਨੋਂ ਮਾਲ ਦਾ ਨੁਕਸਾਨ ਨਾ ਹੋਵੇ। ਤੇ ਮੈਂ ਫਿਰ ਤੁਹਾਡੇ thanks ਕਰਨਾ ਕਿ ਬੜੀ ਬੜੀ ਮਿਹਰਬਾਨੀ, ਇਹ ਕੰਮ ਸਿਰਫ ਤੁਹਾਡੀ ਬਜ- ਬਦੌਲਤ ਹੀ ਹੋ ਰਿਹਾ ਹੈ।
ਲੰਬੇ ਸਮੇਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਦਾ ਧੰਨਵਾਦ ਆ ਤਹਿ ਦਿਲ ਤੋਂ ਕਰਨਾ ਚਾਹੁੰਦਾ, ਜਿਹਦੇ ਤੋਂ ਤੁਹਾਡੇ ਮਾਧਿਅਮ ਰਾਹੀਂ ਟਾਈਮ ਟੂ ਟਾਈਮ ਇਹਦੀ ਖਬਰ ਲੱਗੀ ਆ। ਉਹਦੇ ਬਾਅਦ ਚਲੋ ਕੇਬ ਨੇ ਵੀ ਕੰਮ ਕਰਾਇਆ, ਪ੍ਰਸ਼ਾਸਨ ਨੇ, ਮੈਂ ਉਹਦਾ ਵੀ ਬੜਾ thanks ਹੈਗਾ। ਚਲੋ ਉਹਨਾਂ ਨੇ ਸਾਡੀ ਮੰਗ ਨੂੰ ਰੱਖਿਆ ਹੋਇਆ। ਹੁਣ ਦੇਖੋ ਅੱਜ ਕੰਮ ਸ਼ੁਰੂ ਹੋਏ ਕਰਦਾ ਪਿਆ। ਚਲੋ ਇੰਨਾ ਮੈਨੂੰ ਪਤਾ ਹੈ ਹੁਣ ਵਧੀਆ ਹੋ ਜਾਣਾ ਹੈ ਤੇ ਪ੍ਰਸ਼ਾਸਨ ਅੱਗੇ ਆਈ ਹੈ, ਜਿੰਨੇ ਵੀ ਪ੍ਰਸ਼ਾਸਨ ਨੇ ਕੰਮ ਕਰਾਇਆ ਉਹਦਾ ਮੈਂ thanks ਕਰਦਾ ਪਿਆ। ਚਲੋ ਆਹ ਤੁਹਾਡੇ ਮੀਡੀਆ ਰਾਹੀਂ ਹੈ ਸਾਡੀ ਖਬਰ ਲੱਗੀ ਹੈ, ਇਸ ਕਰਕੇ ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।